ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲਬਾਤ ਕਰਨੀ ਵੀ ਇਸ ਵਾਰ ਦੋ ਹਜ਼ਾਰ ਪੱਚੀ ਦੇ ਵਿੱਚ ਆਉਣ ਵਾਲੇ ਸੀਜ਼ਨ 'ਚ ਹੁਣ ਝੋਨੇ ਦਾ ਜਿਹੜਾ ਝਾੜ ਕਿਵੇਂ ਰਹਿ ਸਕਦਾ ਹੈ, ਅਗੇਤੇ ਝੋਨੇ ਝਾੜ ਜ਼ਿਆਦਾ ਦੇਣਗੇ ਜਾਂ ਫਿਰ ਪਛੇਤੇ ਝੋਨੇ। ਅਤੇ ਕਈ ਕਿਸਾਨ ਵੀਰਾਂ ਦਾ ਵੀ ਸਵਾਲ ਹੁੰਦਾ ਵੀ ਕਿੰਨੀ ਤਰੀਕ ਨੂੰ ਜਿਹੜਾ ਝੋਨਾ ਲੱਗਾ ਉਹ ਜਿਹੜਾ ਚੰਗਾ ਝਾੜ ਦੇ ਸਕਦਾ ਹੈ, ਜਾਂ ਫਿਰ ਕਿਹੜੇ ਝੋਨਿਆਂ ਨੂੰ ਇਸ ਵਾਰ ਜਿਹੜਾ ਰਗੜਾ ਲੱਗ ਸਕਦਾ। ਸੋ ਪੂਰੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਵੀਡੀਓ ਪੇਜ 'ਤੇ ਦੇਖ ਰਹੇ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਭਰਾ ਵੀਡੀਓ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਵੀਰ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਕਿਸਾਨ ਭਰਾਵੋ, ਬਹੁਤੇ ਕਿਸਾਨ ਵੀਰਾਂ ਦੀ ਜਿਹੜੀ ਚਿੰਤਾ ਇਹਨਾਂ ਦਿਨਾਂ ਜਾਣ ਕੇ ਵੱਧ ਜਾਂਦੀ, ਕਿਉਂਕਿ ਜਦੋਂ ਆਪਣਾ ਝੋਨਾ ਨਸਾਰਾ ਕਰ ਰਿਹਾ ਹੁੰਦਾ ਜਾਂ ਨਸਾਰਾ ਕਰ ਲੈਂਦਾ ਹੈ, ਅਤੇ ਕਈ ਵਾਰ ਹੁੰਦਾ ਵੀ ਆਪਣੇ ਝੋਨੇ ਦੇ ਜਦੋਂ ਮੌਸਮ ਝੋਨਾ ਨਿਸਰ ਰਿਹਾ ਹੁੰਦਾ ਉਦੋਂ ਮੌਸਮ ਖਰਾਬ, ਜਿਵੇਂ ਇਸ ਵਾਰ ਮੌਸਮ ਖਰਾਬ ਰਿਹਾ ਹੈ ਅਤੇ ਬਹੁਤੇ ਝੋਨੇ ਜਿਹੜੇ ਉਸ ਸਮੇਂ ਨਿਸਾਰਾ ਲੈ ਰਹੇ ਸੀ ਜਦੋਂ ਪਹਿਲਾਂ ਮੌਸਮ ਖਰਾਬ ਰਿਹਾ ਜਾਂ ਫਿਰ ਹਨੇਰੀ ਵਗ ਜਾਂਦੀ ਆ, ਉਹਦੇ ਕਾਰਨ ਜਿਹੜਾ ਝੋਨਾ ਦਾਗੀ ਹੋ ਜਾਂਦਾ। ਦਾਗੀ ਹੋਣ ਕਰਕੇ ਝੋਨਾ ਜਿਹੜਾ ਆਪਾਂ ਨੂੰ ਦੇਖਣ ਨੂੰ ਬਹੁਤ ਬੁਰਾ ਜਿਹਾ ਲੱਗਦਾ ਹੈ ਅਤੇ ਐਂ ਲੱਗਦਾ ਵੀ ਝੋਨਾ ਬਹੁਤ ਜ਼ਿਆਦਾ ਦਾਗੀ ਹੋ ਗਿਆ ਅਤੇ ਸ਼ਾਇਦ ਆਪਣੇ ਝੋਨੇ ਦਾ ਝਾੜ ਬਹੁਤ ਘੱਟ ਜੂਗਾ। ਤਾਂ ਕਿਸਾਨ ਭਰਾ, ਇੱਦਾਂ ਦੀ ਗੱਲ ਨਹੀਂ ਹੁੰਦੀ, ਕਿਉਂਕਿ ਜਿਹੜਾ ਝੋਨਾ ਦਾਗੀ ਹੋ ਜਾਂਦਾ ਉਹਦੇ ਵਿੱਚ ਵੀ ਜਿਹੜਾ ਯਾਨੀ ਕਿ ਆਪਾਂ ਕਹਿ ਸਕਦੇ ਜੇਕਰ ਸੌ ਦਾਣਾ ਦਾਗੀ ਹੋ ਗਿਆ ਉਦਾਹਰਨ ਦੇ ਤੌਰ 'ਤੇ, ਅਤੇ ਉਹਦੇ ਵਿੱਚੋਂ ਚਾਰ ਜਾਂ ਪੰਜ ਦਾਣੇ ਜਿਹੜੇ ਇੱਦਾਂ ਦੇ ਹੋਣਗੇ ਜਿਹਦੇ ਵਿੱਚ ਫੋਕ ਬਣੂਗਾ, ਬਾਕੀ ਓਵਰਆਲ ਜਿਹੜਾ ਉਹਨਾਂ 'ਚ ਗਿਰੀ ਭਰ ਜਾਂਦੀ, ਦਾਣਾ ਭਰ ਜਾਂਦਾ ਅਤੇ ਦਾਗੀ ਹੋਣਾ ਝੋਨੇ ਦਾ ਝਾੜ ਦਾ ਕੋਈ ਬਹੁਤਾ ਜ਼ਿਆਦਾ ਪ੍ਰਭਾਵ ਇੱਥੇ ਦੇਖਣ ਨੂੰ ਨਹੀਂ ਮਿਲਦਾ, ਥੋੜ੍ਹਾ ਬਹੁਤ ਜਿਹੜਾ ਨੋਰਮਲ ਜਿਹੀ ਫੋਕ ਬਣਦੀ ਆ। ਤਾਂ ਇਸ ਚੀਜ਼ ਤੋਂ ਨਹੀਂ ਆਪਾਂ ਨੂੰ ਡਰਨ ਦੀ ਲੋੜ ਨਹੀਂ। ਵੈਸੇ ਜੇਕਰ ਆਪਾਂ ਝਾੜ ਵੱਧ ਜਾਂ ਘੱਟ ਆਉਣ ਦੇ ਕਾਰਨਾਂ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਕਾਰਨ ਹੁੰਦੇ ਕਿ ਜਿਹਦਾ ਆਪਣਾ ਝੋਨੇ ਦਾ ਝਾੜ ਵੱਧ ਜਾਂ ਘੱਟ ਸਕਦਾ। ਉਹਦੇ ਵਿੱਚੋਂ ਕਿਸਾਨ ਭਰਾ, ਜਿਹੜਾ ਝੋਨਾ ਆਪਾਂ ਬਿਜਾਈ ਕੀਤਾ ਉਹ ਵਰਾਇਟੀ ਕਿੱਦਾਂ ਦੀ ਆ, ਉਹਦੀ ਯਾਨੀ ਕਿ ਸਮਰੱਥਾ ਕਿੰਨੀ ਕੁ, ਝਾੜ ਦੇਣ ਦੀ ਸਮਰੱਥਾ ਕਿੰਨੀ ਆ, ਜਾਂ ਫਿਰ ਉਹਦੇ ਵਿੱਚ ਜਿਹੜੀਆਂ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਕਿੰਨੀ ਆ ਅਤੇ ਉਹਦੀ ਆਪਾਂ ਦੇਖ ਰੇਖ ਕਿੱਦਾਂ ਦੀ ਕੀਤੀ ਆ, ਝੋਨਾ ਚੰਗਾ ਏ ਮਾੜਾ ਏ, ਉਹਨੇ ਫਟਾਰਾ ਕਿੰਨਾ ਕੀਤਾ ਏ, ਜਾਂ ਫਿਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਉਹਦੇ ਉੱਪਰ ਬਿਮਾਰੀਆਂ ਅਟੈਕ ਕਰਦੀਆਂ ਉਹ ਕਦੋਂ ਕਰਦੀਆਂ, ਨਸਾਰੇ ਸਮੇਂ ਆਉਂਦੀ ਬਿਮਾਰੀ ਦਾ ਅਟੈਕ ਆਉਂਦਾ ਜਾਂ ਨਸਾਰੇ ਤੋਂ ਪਹਿਲਾਂ ਆਉਂਦਾ। ਅਤੇ ਕੁਝ ਬਿਮਾਰੀਆਂ ਇੱਦਾਂ ਦੀਆਂ ਹੁੰਦੀਆਂ ਜਿਨ੍ਹਾਂ ਦਾ ਆਪਾਂ ਨੂੰ ਖਾਸ ਕਰਕੇ ਅੱਠ ਤੋਂ ਦਸ ਦਿਨ ਪਹਿਲਾਂ ਲੱਛਣ ਜਿਹੜੇ ਉਹਨਾਂ ਨਜ਼ਰ ਆ ਜਾਂਦੇ ਅਤੇ ਉਹਦਾ ਆਪਾਂ ਕੰਟਰੋਲ ਕਰ ਲੈਂਦੇ ਹਾਂ। ਅਤੇ ਕੁਝ ਇੱਦਾਂ ਦੀਆਂ ਬਿਮਾਰੀਆਂ ਹੁੰਦੀਆਂ ਕਿ ਜਿਹੜੀਆਂ ਬਿਮਾਰੀਆਂ ਆਉਂਦੀਆਂ ਹੀ ਉਦੋਂ ਆ, ਯਾਨੀ ਕਿ ਸਿੱਧਾ ਮੁੰਜਰ 'ਤੇ ਅਟੈਕ ਕਰਦੀਆਂ, ਅਤੇ ਜਿਹੜੀ ਬਿਮਾਰੀ ਮੁੰਜਰ 'ਤੇ ਅਟੈਕ ਕਰਦੀ ਉਹ ਝੋਨੇ ਦਾ ਝਾੜ ਘਟਾਉਂਦੀ, ਜਿਹੜੀ ਪਹਿਲਾਂ ਅਟੈਕ ਕਰਦੀ ਜਾਂ ਪੱਤਿਆਂ ਤੋਂ ਅਟੈਕ ਸ਼ੁਰੂ ਹੁੰਦਾ ਜਾਂ ਥੱਲਿਓਂ ਮੁੱਢ ਵੱਲੋਂ ਅਟੈਕ ਸ਼ੁਰੂ ਹੁੰਦਾ, ਅਤੇ ਉਹਨਾਂ ਬਿਮਾਰੀਆਂ ਦੇ ਜਿਹੜਾ ਆਪਾਂ ਕੰਟਰੋਲ ਕਰ ਲੈਂਦੇ ਕਿਉਂਕਿ ਉਹਨਾਂ ਦੇ ਆਪਾਂ ਨੂੰ ਲੱਛਣ ਨਜ਼ਰ ਆ ਜਾਂਦੇ ਆ। ਅਤੇ ਕੁਝ ਬਿਮਾਰੀਆਂ ਇੱਦਾਂ ਦੀਆਂ ਜਿਹੜੀਆਂ ਦੋ ਤਿੰਨ ਆਪਾਂ ਇਹਦੇ ਵਿੱਚ ਤੁਹਾਨੂੰ ਦੱਸਦੇ ਵੀ ਉਹਨਾਂ ਦੇ ਲੱਛਣ ਹੀ ਆਪਾਂ ਨੂੰ ਉਦੋਂ ਨਜ਼ਰ ਆਉਂਦੇ ਵੀ ਜਦੋਂ ਮੁੰਜਰ 'ਤੇ ਉਹਨਾਂ ਦਾ ਅਟੈਕ ਹੋ ਜਾਂਦਾ ਜਾਂ ਹੋ ਚੁੱਕਾ ਹੁੰਦਾ, ਅਤੇ ਕੁਝ ਪਰਸੈਂਟ ਤੱਕ ਉਹ ਨਸ ਜਿਹੜਾ ਨੁਕਸਾਨ ਕਰ ਚੁੱਕੀਆਂ ਹੁੰਦੀਆਂ।
ਅਤੇ ਜੇਕਰ ਆਪਾਂ ਇੱਧਰ ਉੱਧਰ ਦੇਖਦੇ ਜਾਂ ਇੱਕ ਦੂਜੇ ਨੂੰ ਪੁੱਛਦੇ ਰਹਿੰਦੇ ਹਾਂ ਤਾਂ ਆਪਾਂ ਨੂੰ ਉਹ ਬਿਮਾਰੀ ਦੇ ਬਾਰੇ ਪਤਾ ਨਹੀਂ ਲੱਗਦਾ, ਅਤੇ ਓਨੇ ਟਾਈਮ ਤੱਕ ਉਹ ਜਿਹੜਾ ਆਪਾਂ ਸਪਰੇਅ ਕਰਦੇ ਲੇਟ ਹੋ ਜਾਂਦੇ ਹਾਂ ਜਾਂ ਮੌਸਮ ਆਪਣਾ ਸਾਥ ਨਹੀਂ ਦਿੰਦਾ, ਸਪਰੇਅ ਨਹੀਂ ਕਰਨ ਦਿੰਦਾ, ਤਾਂ ਬਿਮਾਰੀ ਫਿਰ ਜ਼ਿਆਦਾ ਅਟੈਕ ਕਰ ਜਾਂਦੀ। ਕਿਉਂਕਿ ਉਹ ਜਦੋਂ ਬਾਰਿਸ਼ਾਂ ਦਾ ਮੌਸਮ, ਜਿਵੇਂ ਹੁਣ ਵੀਹ ਤੋਂ ਪੱਚੀ ਦਿਨ ਜਿਹੜੀਆਂ ਬਾਰਿਸ਼ਾਂ ਹੁੰਦੀਆਂ ਰਹੀਆਂ ਜਾਂ ਰੁਕ ਰੁਕ ਬਾਰਿਸ਼ ਹੁੰਦੀ ਜਾਂ ਹਨੇਰੀ ਚੱਲਦੀ ਰਹੀ, ਮੌਸਮ ਖਰਾਬ ਰਿਹਾ, ਕਿਣ ਮਿਣ ਚੱਲਦੀ ਰਹੀ ਆ, ਅਤੇ ਉਹ ਬਿਮਾਰੀਆਂ ਕਾਫੀ ਜ਼ਿਆਦਾ ਅਟੈਕ ਕਰ ਵੀ ਗਈਆਂ ਅਤੇ ਕਾਫੀ ਜ਼ਿਆਦਾ ਨੁਕਸਾਨ ਵੀ ਕਰ ਜਾਂਦੀਆਂ। ਸੋ ਉਹਨਾਂ ਦੇ ਵਿੱਚੋਂ ਕਿਸਾਨ ਭਰਾ ਜਿਹੜੀਆਂ ਦੋ ਮੇਨ ਬਿਮਾਰੀਆਂ, ਇੱਕ ਤਾਂ ਪੈਨੀਕਲ ਬਲਾਈਟ ਆ, ਉਹ ਵੀ ਕਿਸਾਨ ਭਰਾ ਜਦੋਂ ਆਪਣੀ ਝੋਨੇ ਦੀ ਮੁੰਜਰ 'ਤੇ ਆਪਾਂ ਨੂੰ ਉਹਦੇ ਲੱਛਣ ਨਜ਼ਰ ਆਉਂਦੇ ਜਦੋਂ ਅਟੈਕ ਕਰਦੀ ਆ, ਅਤੇ ਦੂਜੀ ਬਿਮਾਰੀ ਹੁੰਦੀ ਸੀਥ ਰੋਟ, ਇਹ ਬਹੁਤ ਜ਼ਿਆਦਾ ਨੁਕਸਾਨ ਕਰਦੀ ਆ। ਕਿਉਂਕਿ ਹੁਣ ਵੀ ਆ ਪਿੱਛੇ ਜੇ ਆਪਾਂ ਨੂੰ ਅੱਜ ਹੀ ਆਪਾਂ ਨੂੰ ਵੀਰ ਨੇ ਜਿਹੜਾ ਮੈਸੇਜ ਕੀਤਾ, ਇਹ ਵੀਡੀਓ ਥੋੜ੍ਹੀ ਬਣਾ ਕੇ ਭੇਜੀ ਆ ਅਤੇ ਉਹਦੇ ਨਾਲ ਫੋਟੋਆਂ ਸ਼ੇਅਰ ਕੀਤੀਆਂ, ਜਿਹੜਾ ਸੀਥ ਰੋਟ ਦਾ ਕਾਫੀ ਜ਼ਿਆਦਾ ਅਟੈਕ ਆ। ਅਤੇ ਇੱਥੇ ਸੀਥ ਰੋਟ ਆਪਾਂ ਨੂੰ ਇਹ ਵੀ ਭੁਲੇਖਾ ਪਾ ਜਾਂਦੀ ਕਿ ਜਦੋਂ ਆਪਾਂ ਵੱਟ 'ਤੇ ਤੁਰੇ ਫਿਰਦੇ ਹਾਂ ਅਤੇ ਵੱਟ ਦੇ ਨਾਲ ਆਪਾਂ ਰਾਊਂਡ ਅਪ ਸਪਰੇਅ ਮਾਰੀ ਹੁੰਦੀ ਆ, ਅਤੇ ਜਿਹੜੇ ਵੱਟ ਦੇ ਨਾਲ ਨਾਲ ਬੂਝੇ ਹੁੰਦੇ ਉਹਨਾਂ ਦੇ ਉੱਪਰ ਜਿਹੜਾ ਕਿਤੇ ਨਾ ਕਿਤੇ ਉਹਨਾਂ ਸਪਰੇਆਂ ਦਾ ਅਸਰ ਹੁੰਦਾ, ਅਤੇ ਉੱਥੇ ਆਪਾਂ ਨੂੰ ਸ਼ੀਥ ਬਲਾਈ ਸ਼ੀਥ ਬਲਾਈਟ, ਸ਼ੀਥ ਰੋਡ ਵਰਗੇ ਜਿਹੜੇ ਆ ਉਹਦੇ ਨਾੜੀਆਂ ਦੇ ਉੱਪਰ ਜਿਹੜਾ ਆਪਾਂ ਨੂੰ ਧੱਬੇ ਨਜ਼ਰ ਆ ਜਾਂਦੇ ਅਤੇ ਆਪਾਂ ਕਈ ਵਾਰ ਉਹਨੂੰ ਬਿਮਾਰੀ ਸਮਝ ਲੈਂਦੇ ਹਾਂ। ਅਸਲ ਦੇ ਵਿੱਚ ਆਪਾਂ ਨੂੰ ਜੇਕਰ ਇੱਦਾਂ ਦੇ ਬਾਹਰ ਲੱਛਣ ਨਜ਼ਰ ਆਉਂਦੇ ਤਾਂ ਆਪਾਂ ਨੂੰ ਝੋਨੇ ਦੇ ਵਿੱਚ ਵੀ ਦੇਖਣਾ ਚਾਹੀਦਾ। ਜੇਕਰ ਤਾਂ ਝੋਨੇ ਦੇ ਵਿੱਚ ਇੱਦਾਂ ਦੇ ਲੱਛਣ ਆਉਂਦੇ ਫਿਰ ਆਪਾਂ ਨੂੰ ਉਸ ਚੀਜ਼ ਦਾ ਕੰਟਰੋਲ ਕਰਨਾ ਚਾਹੀਦਾ, ਜਾਂ ਫਿਰ ਆਪਾਂ ਨੂੰ ਪਿਛਲੇ ਸਾਲ 'ਚ ਆਪਾਂ ਨੂੰ ਲੱਗਦਾ ਵੀ ਆਪਣੇ ਖੇਤ 'ਚ ਸੀਥ ਰੋੜ ਆਈ ਅਤੇ ਉਸ ਚੀਜ਼ 'ਤੇ ਆਪਾਂ ਨੂੰ ਧਿਆਨ ਦੇਣਾ ਚਾਹੀਦਾ, ਕਿਉਂਕਿ ਦੋਵੇਂ ਬਿਮਾਰੀਆਂ ਜਿਹੜਾ ਕਾਫੀ ਜ਼ਿਆਦਾ ਨੁਕਸਾਨ ਕਰਦੀਆਂ, ਕਿਉਂਕਿ ਇਹਨਾਂ ਦਾ ਅਟੈਕ ਹੀ ਮੁੰਜਰ 'ਤੇ ਆਪਾਂ ਨੂੰ ਨਜ਼ਰ ਆਉਂਦਾ ਅਤੇ ਉਸ ਸਮੇਂ ਜੇਕਰ ਆਪਾਂ ਸਹੀ ਸਮੇਂ 'ਤੇ ਸਪਰੇਅ ਦੀ ਨਹੀਂ ਕਰ ਪਾਉਂਦੇ, ਕਿਉਂਕਿ ਜੇਕਰ ਸੀਥ ਰੋੜ ਆਉਂਦੀ ਆ ਤਾਂ ਇਹਦੀਆਂ ਆਪਾਂ ਨੂੰ ਦੋ ਸਪਰੇਆਂ ਕਰਨੀਆਂ ਪੈ ਸਕਦੀਆਂ, ਕਿਉਂਕਿ ਇੱਕ ਤਾਂ ਆਪਾਂ ਨੂੰ ਸਪਰੇਅ ਕਰਨੀ ਹੁੰਦੀ ਗੋਹ ਫੁੱਲਣ 'ਤੇ ਜਦੋਂ ਮੁੰਜਰ ਕੋਈ ਕੋਈ ਨਿਗਰ ਰਹੀ ਹੁੰਦੀ ਉਦੋਂ ਸਪਰੇਅ ਕਰਨੀ ਹੁੰਦੀ, ਅਤੇ ਇੱਕ ਆ ਦਸ ਤੋਂ ਪੰਦਰਾਂ ਦਿਨ ਬਾਅਦ ਰਿਪੀਟ ਕਰਨੀ ਹੁੰਦੀ ਹੈ, ਕਿਉਂਕਿ ਇਹ ਜਿਹੜੀ ਬਿਮਾਰੀ ਆ ਦੁਬਾਰਾ ਅਟੈਕ ਕਰ ਜਾਂਦੀ ਆ, ਅਤੇ ਇਹਦੀ ਆਪਾਂ ਨੂੰ ਦੋ ਸਪਰੇਆਂ ਕਰਨੀਆਂ ਚਾਹੀਦੀਆਂ ਬਿਲਕੁਲ ਸਹੀ ਸਮੇਂ 'ਤੇ। ਸੋ ਇਹ ਸੀ ਕਿਸਾਨ ਭਰਾਓ ਝੋਨੇ ਘਟਣ ਅਤੇ ਵਧਣ ਦੇ ਕਾਰਨ। ਅਤੇ ਹੁਣ ਜਿਹੜਾ ਮੇਨ ਸੀ ਕਿਸਾਨ ਵੀਰਾਂ ਦਾ ਵੀ ਹੁਣ ਮੌਸਮ ਖਰਾਬ ਰਿਹਾ, ਤਾਂ ਇਹ ਕਿਸਾਨ ਭਰਾਓ ਜਿੱਥੇ ਮੌਸਮ ਖਰਾਬ ਰਿਹਾ, ਝੋਨੇ ਦਾਗੀ ਹੋਏ ਆ, ਤਾਂ ਇਹਦੇ ਜਿੰਨਾ ਆਪਾਂ ਨੂੰ ਡਰ ਸੀ ਨਾ ਵੀ ਜਿਹੜੇ ਝੋਨੇ ਆ ਉਸ ਸਮੇਂ ਨਸਾਰਾ ਲੈ ਰਹੇ ਹੋਣ, ਕਿਉਂਕਿ ਜੇਕਰ ਇਹ ਮੌਸਮ ਖਰਾਬ ਨਾ ਰਹਿੰਦਾ ਜਾਂ ਇਹ ਬਾਰਿਸ਼ਾਂ ਨਾ ਪੈਂਦੀਆਂ, ਮੌਸਮ ਠੰਡਾ ਨਾ ਰਹਿੰਦਾ, ਤਾਂ ਇਹਨੇ ਜਿਹੜਾ ਝੋਨੇ ਦਾ ਝਾੜ ਬਹੁਤ ਜ਼ਿਆਦਾ ਘਟਾ ਦੇਣਾ। ਕਿਉਂਕਿ ਜੇ ਇਸ ਇਸ ਵਾਰ ਜਿਵੇਂ ਝੋਨੇ ਅਗੇਤੇ ਲੱਗ ਗਏ ਸੀ, ਤਾਂ ਕਿਉਂਕਿ ਗਰਮੀ ਪੈਣੀ ਸੀ, ਗਰਮੀ ਨਾਲ ਜਿਹੜਾ ਆਪਣਾ ਇਹਦੀ ਪਰ ਪਰਾਗਣ ਕਿਰਿਆ ਜਾਂ ਫਿਰ ਜਿਹੜਾ ਬੂਰ ਪੈਂਦਾ, ਦੋਧਾ ਪੈਂਦਾ, ਉਹ ਜਿਹੜਾ ਪ੍ਰਭਾਵਿਤ ਹੋਣਾ ਸੀ। ਤਾਂ ਉਹ ਹੁਣ ਉਹ ਜਿੰਨਾ ਕੁ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਆਪਣੇ ਝੋਨੇ ਦਾਗੀ ਜ਼ਰੂਰ ਹੋ ਗਿਆ, ਪਰ ਉਹਦੇ ਨਾਲ ਉਹ ਤੋਂ ਜ਼ਿਆਦਾ ਕਈ ਗੁਣਾ ਆਪਾਂ ਨੂੰ ਇਸ ਚੀਜ਼ ਦਾ ਫਾਇਦਾ ਵੀ ਹੋ ਗਿਆ, ਜਿਹੜਾ ਵੀਹ ਤੋਂ ਪੱਚੀ ਦਿਨ ਤੱਕ ਜਿਹੜਾ ਮੌਸਮ ਹੈ ਠੰਡਾ ਰਹਿ ਗਿਆ। ਠੰਡਾ ਮੌਸਮ ਰਹਿਣ ਕਰਕੇ ਜਿਹੜੀ ਦੁੱਧ ਦੇ ਉੱਪਰ ਜਿਹੜਾ ਧੁੱਪ ਦਾ ਜਾਂ ਗਰਮੀ ਦਾ ਪ੍ਰਭਾਵ ਪੈਣਾ ਸੀ ਉਹ ਘੱਟ ਪਾਇਆ ਪਿਆ ਹੀ ਨਹੀਂ, ਬਿਲਕੁਲ ਨਹੀਂ ਪਿਆ। ਤਾਂ ਇਹਦੇ ਕਰਕੇ ਜਿਹੜੇ ਝੋਨੇ ਇਸ ਵਾਰ ਜਿਹੜਾ ਬਹੁਤ ਚੰਗਾ ਅਤੇ ਸ਼ਾਨਦਾਰ ਝਾੜ ਦੇ ਲਗਭਗ ਉਹ ਵਾਲਾ ਸਾਰੇ ਝੋਨੇ, ਕਿਉਂਕਿ ਇਸ ਸਮੇਂ ਜਿਹੜਾ ਮੌਸਮ ਬਿਲਕੁਲ ਝੋਨੇ ਦੇ ਅਨੁਕੂਲ ਅਤੇ ਆਉਣ ਵਾਲੇ ਦਿਨਾਂ 'ਚ ਮੌਸਮ ਜਿਹੜਾ ਸਹੀ ਰਹਿਣਾ। ਹਾਲਾਂਕਿ ਚਲੋ ਮੌਸਮ ਨਾਲ ਜੇ ਹੋਰ ਕਿਤੇ ਜਾਣੀ ਖਰਾਬੀ ਪੈ ਜਾਏ ਤਾਂ ਵੱਖਰੀ ਗੱਲ ਹੈ, ਹੜ੍ਹਾਂ ਨਾਲ ਝੋਨੇ ਬਰਬਾਦ ਹੋ ਗਏ ਉਹ ਵੱਖਰੀ ਗੱਲ ਆ, ਪਰ ਹੁਣ ਦੇ ਮੌਸਮ ਜਿਹੜੇ ਝੋਨੇ ਬਚੇ ਆ, ਠੀਕ ਠਾਕ ਆ। ਜੇਕਰ ਤੁਸੀਂ ਬਿਮਾਰੀ ਨੂੰ ਸਹੀ ਸਮੇਂ 'ਤੇ ਕੰਟਰੋਲ ਕਰ ਲਿਆ ਤਾਂ ਝੋਨੇ ਜਿਹੜੇ ਬਹੁਤ ਚੰਗਾ ਅਤੇ ਸ਼ਾਨਦਾਰ ਝਾੜ ਦੇਣਗੇ ਲਗਭਗ ਸਾਰੇ ਓਵਰਆਲ ਝੋਨੇ, ਕਿਉਂਕਿ ਮੌਸਮ ਬਿਲਕੁਲ ਅਨੁਕੂਲ ਹੀ ਰਿਹਾ ਝੋਨਿਆਂ ਦੇ ਅਤੇ ਬਹੁਤਾ ਜ਼ਿਆਦਾ ਕੋਈ ਇੱਥੇ ਪ੍ਰਭਾਵ ਨਹੀਂ ਪਿਆ। ਸੋ ਜੇਕਰ ਗਰਮੀ ਪੈਂਦੀ, ਝੋਨੇ ਦੇ ਝਾੜ ਘਟਣੇ ਸੀ, ਤਾਂ ਇਸ ਵਾਰ ਝੋਨੇ ਲਗਭਗ ਸਾਰੇ ਝੋਨੇ ਚੰਗੇ ਰਹਿਣਗੇ। ਤਾਂ ਜਿਹੜੇ ਕਿਸੇ ਕਿਸਾਨ ਵੀਰ ਨੇ ਬਹੁਤਾ ਹੀ ਅਗੇਤਾ ਲਾ ਤਾ, ਜਿਵੇਂ ਆਪਾਂ ਕਹਿ ਸਕਦੇ ਜੂਨ ਤੋਂ ਜੂਨ ਦੇ ਸਟਾਰਟਿੰਗ 'ਚ ਲਾ ਤਾ ਜਾਂ ਉਸ ਤੋਂ ਪਹਿਲਾਂ ਲਾ ਤਾ, ਤਾਂ ਉੱਥੇ ਥੋੜ੍ਹਾ ਬਹੁਤਾ ਪ੍ਰਭਾਵ ਪੈ ਸਕਦਾ, ਜਿਹੜੇ ਯਾਨੀ ਕਿ ਗਰਮੀ 'ਚ ਜਾਣ ਕੇ ਨਸਾਰਾ ਲਿਆ ਸੀ, ਠੰਡੇ ਮੌਸਮ 'ਚ ਨਹੀਂ ਲਿਆ। ਸੋ ਓਵਰਆਲ ਬਾਕੀ ਝੋਨੇ ਜਿਹੜੇ ਬਹੁਤ ਵਧੀਆ ਅਤੇ ਸ਼ਾਨਦਾਰ ਝਾੜ ਦੇਣਗੇ। ਬਹੁਤ ਬਹੁਤ ਧੰਨਵਾਦ।